ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀਓ, ਇੱਕ ਵਾਰ ਇੱਕ ਬੜਾ ਜ਼ਹਿਰੀਲਾ ਸੱਪ ਹੁੰਦਾ ਸੀ। ਉਹਦੇ ਡਰ ਕਰਕੇ ਉਹਦੇ ਰਸਤੇ ਦੇ ਵਿੱਚੋਂ ਕੋਈ ਨਹੀਂ ਸੀ ਲੰਘਦਾ। ਇੱਕ ਵਾਰੀ ਇੱਕ ਸਾਧੂ ਵਸ਼ਿਸ਼ਟ ਜੀ ਉਸ ਰਾਹੇ ਪੈ ਗਿਆ ਤੇ ਸੱਪ ਨੇ ਘੇਰ ਲਿਆ। ਸਾਧੂ ਨੇ ਸੱਪ ਨੂੰ ਉਪਦੇਸ਼ ਦੇਣਾ ਸ਼ੁਰੂ ਕਰਤਾ, ਐਵੇਂ ਲੋਕਾਂ ਦੇ ਲੜਦਾ ਰਹਿਣਾ ਹੈ, ਤੂੰ ਕੋਈ ਚੱਜ ਦੇ ਕੰਮ ਕਰਿਆ ਕਰ, ਕਿਉਂ ਜਨਤਾ ਨੂੰ ਦੁਖੀ ਕੀਤਾ ਪਿਆ। ਸੱਪ ਨੇ ਸਾਧੂ ਦਾ ਉਪਦੇਸ਼ ਮੰਨ ਲਿਆ ਤੇ ਲੋਕਾਂ ਨੂੰ ਡੰਗਣਾ ਬੰਦ ਕਰ ਦਿੱਤਾ। ਹੌਲੀ ਹੌਲੀ ਲੋਕਾਂ ਦੇ ਦਿਲਾਂ ਦੇ ਵਿੱਚ ਸੱਪ ਦਾ ਡਰ ਖਤਮ ਹੋ ਗਿਆ। ਨਿਆਣੇ ਉਹਦੇ ਨਾਲ ਖੇਡਣ ਲੱਗ ਪਏ। ਕਦੇ ਕਿਸੇ ਨੇ ਚੁੱਕ ਕੇ ਉੱਧਰ ਮਾਰਨਾ, ਕਦੇ ਇੱਧਰ ਮਾਰਨਾ। ਇੱਕ ਦਿਨ ਇੱਕ ਜ਼ਿਮੀਂਦਾਰ ਨੂੰ ਪੱਠਿਆਂ ਦੀ ਪੰਡ ਬੰਨ੍ਹਣ ਦੀ ਲੋੜ ਪਈ, ਰੱਸੀ ਦੀ, ਪਿਆਰਿਓ ਨਾ ਮਿਲੀ। ਉੱਧਰੋਂ ਲੰਘਦੇ ਸੱਪ ਨੂੰ ਵੇਖ ਕੇ ਉਹਨੇ ਸੱਪ ਨੂੰ ਫੜ ਕੇ ਪੱਠਿਆਂ ਦੀ ਭਰੀ ਦੇ ਵਿੱਚ ਬੰਨ੍ਹ ਲਿਆ, ਸਿਰ 'ਤੇ ਰੱਖ ਕੇ ਤੁਰ ਪਿਆ। ਰਸਤੇ ਦੇ ਵਿੱਚ ਉਹੀ ਵਿਸ਼ੇਸ਼ ਸਾਧੂ ਟੱਕਰਿਆ ਅਤੇ ਦੇਖਿਆ ਕਿ ਸੱਪ ਨਾਲ ਪੱਠਿਆਂ ਦੀ ਭਰੀ ਬੰਨ੍ਹੀ ਹੋਈ ਹੈ। ਅਤੇ ਸੱਪ ਨੇ ਸਾਧੂ ਨੂੰ ਕਿਹਾ, ਮਹਾਰਾਜ, ਮੈਂ ਤੁਹਾਡਾ ਹੁਕਮ ਮੰਨ ਕੇ ਲੋਕਾਂ ਨੂੰ ਡੰਗਣਾ ਛੱਡ ਦਿੱਤਾ, ਪਰ ਲੋਕਾਂ ਨੇ ਦੇਖੋ ਮੇਰਾ ਕੀ ਹਾਲ ਕੀਤਾ ਹੈ। ਅੱਗਿਓਂ ਸਾਧੂ ਕਹਿੰਦਾ, ਸੱਪ ਮਹਾਰਾਜ, ਮੈਂ ਤਾਂ ਤੁਹਾਨੂੰ ਸਿਰਫ ਡੰਗ ਮਾਰਨ ਤੋਂ ਰੋਕਿਆ ਸੀ, ਫੁਕਾਰਾ ਮਾਰਨ ਤੋਂ ਨਹੀਂ ਸੀ ਰੋਕਿਆ। ਫੁਕਾਰਾ ਮਾਰਨਾ ਤੇ ਤੁਸੀਂ ਆਪ ਹੀ ਛੱਡਤਾ, ਤਾਂ ਹੀ ਤੁਹਾਡਾ ਇਹ ਹਾਲ ਹੋਇਆ ਹੈ। ਪਿਆਰਿਓ, ਜਦੋਂ ਸੱਪ ਫੁਕਾਰਾ ਮਾਰਨਾ ਛੱਡ ਦੇਵੇ ਫਿਰ ਆਹੀ ਕੁਝ ਹੁੰਦਾ ਹੈ। ਸਿੱਖਾਂ ਨੂੰ ਭਾਰਤੀਆਂ ਨੇ ਫੁਕਾਰਾ ਮਾਰਨਾ ਵੀ ਛੁਡਵਾ ਦਿੱਤਾ ਹੈ। ਹੁਣ ਦੋ ਦੋ ਇੰਚ ਦੀਆਂ ਕਿਰਪਾਨਾਂ ਵਾਲੇ ਅੰਮ੍ਰਿਤਧਾਰੀ ਸਿੰਘ ਰੋਜ਼ ਕੁੱਟ ਖਾ ਕੇ ਵੀਡੀਓ ਪਾ ਰਹੇ ਨੇ ਫੇਸਬੁੱਕ 'ਤੇ। ਇਹਨਾਂ ਨੂੰ ਪਤਾ ਨਹੀਂ ਕਿਹੜੇ ਲੀਡਰ ਬਾਬੇ ਪ੍ਰਚਾਰਕਾਂ ਨੇ ਗਿਆਨ ਦਿੱਤਾ ਕਿ ਵੱਡਾ ਸ਼ਸਤਰ ਰੱਖਣ ਨਾਲ ਕੱਟੜ ਹੁੰਦਾ ਹੈ। ਹੁਣ ਦੋ ਦੋ ਇੰਚ ਦੀਆਂ ਕਿਰਪਾਨਾਂ 'ਤੇ ਆ ਗਏ। ਕਈਆਂ ਨੇ ਤਾਂ ਹੱਦ ਹੀ ਕਰ ਦਿੱਤੀ, ਪਤੰਦਰ ਕੰਘੇ ਦੇ ਵਿੱਚ ਹੀ ਕਿਰਪਾਨ ਬਣਾਈ ਬੈਠੇ ਨੇ ਅਤੇ ਕਹਿੰਦੇ ਆਪਾਂ ਜਦ ਕਿਸੇ ਦੇ ਕਿਰਪਾਨ ਮਾਰਨੀ ਨਹੀਂ, ਫਿਰ ਕਿਰਪਾਨ ਪਾਉਣ ਦਾ ਮਤਲਬ ਕੀ? ਪਿਆਰਿਓ, ਸੱਪ ਨਾਲ ਤਾਂ ਘੱਟ ਕੁੱਤੇ ਖਾਣੀ ਹੋਈ ਸੀ, ਤੁਹਾਡੇ ਨਾਲ ਰੋਜ਼ ਹੋਇਆ ਕਰੂ ਜੇਕਰ ਤੁਸੀਂ ਸਿੱਖੀ ਦੇ ਅਸੂਲਾਂ ਸਿਧਾਂਤਾਂ ਨੂੰ ਛੱਡ ਗਏ। ਲਿਖ ਕੇ ਲੈ ਲਓ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਾਹਿਬ ਸਰੋਹੀ ਸਾਹਿਬੀ ਜਹੀ ਹਮਾਰੇ ਪੀਰ। ਗੁਰੂ ਸਾਹਿਬ ਸਾਨੂੰ ਦੱਸ ਕੇ ਗਏ ਔਰ ਖਾਲਸੇ ਨੂੰ ਕਰੁੰਡੀਆ ਸੱਪ ਵੀ ਕਿਹਾ ਗਿਆ ਹੈ ਪਿਆਰਿਓ, ਔਰ ਸੱਪ ਕਰੁੰਡੀਆ ਬਣ ਕੇ ਵਿਖਾਉਂਦਾ ਹੈ ਪਿਆਰਿਓ। ਇਸੇ ਤਰ੍ਹਾਂ ਹੀ ਆਪ ਜੀ ਦੇ ਨਾਲ ਅੱਗੇ ਕਹਾਣੀ ਵਰਣਨ ਕਰੀਏ। ਗੁਰੂ ਨਾਨਕ ਮਹਾਰਾਜ ਜੀ ਫਰਮਾਨ ਕਰਦੇ ਨੇ, ਜ਼ਮੀਰ ਨੂੰ ਮਾਰੇ ਬਿਨਾਂ ਮੰਗ ਨਹੀਂ ਸਕੀਦਾ ਅਤੇ ਮੰਗਣ ਵਾਲਾ ਸਭ ਤੋਂ ਥੱਲੇ ਹੁੰਦਾ ਹੈ।
ਜਿਵੇਂ ਉਸ ਦਾ ਹੱਥ ਥੱਲੇ ਹੈ, ਉਸ ਦੀ ਜ਼ਮੀਰ ਵੀ ਥੱਲੇ ਹੈ ਤੇ ਉਸ ਦੀ ਅਣਖ ਵੀ ਥੱਲੇ ਹੈ। ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਬਦ ਚੁਣਿਆ ਹੈ ਸਿੱਖ। ਮੈਂ ਸਿੱਖਣਾ ਚਾਹੁੰਦਾ ਹਾਂ ਔਰ ਮੈਂ ਕੁਝ ਨਹੀਂ ਜਾਣਦਾ, ਮੈਂ ਜਾਣਨਾ ਚਾਹੁੰਦਾ ਹਾਂ। ਇਸ ਦੇ ਨਾਲ ਮਨੁੱਖ ਦੀ ਜ਼ਮੀਰ ਨੂੰ ਚੋਣ ਚੋਟ ਨਹੀਂ ਪਹੁੰਚਦੀ, ਖੁਦਦਾਰੀ ਨੂੰ ਚੋਟ ਨਹੀਂ ਪਹੁੰਚਦੀ ਅਤੇ ਅਣਖ ਨੂੰ ਪਿਆਰਿਓ ਚੋਟ ਨਹੀਂ ਪਹੁੰਚਦੀ। ਨੌ ਘਰਾਂ ਦੇ ਵਿੱਚ ਇਸ ਜੋਤ ਨੇ ਮਿਹਨਤ ਕੀਤੀ, ਜਦ ਵਾਕਿਆ ਹੀ ਸਿੱਖ ਬਣ ਗਿਆ। ਫਿਰ ਦਸਵੇਂ ਗੁਰੂ ਨਾਨਕ ਨੇ ਉਸ ਨੂੰ ਸਿੰਘ ਬਣਾਇਆ। ਦਸਵੇਂ ਘਰ ਦੇ ਵਿੱਚ ਸਿੱਖ ਸੰਤ ਹੈ, ਸਿਪਾਹੀ ਹੈ, ਆਪਣੀ ਰੱਖਿਆ ਕਰ ਸਕਦਾ ਹੈ। ਕਹਿੰਦੇ ਨੇ ਜਦ ਵਸ਼ਿਸ਼ਟ ਜੀ ਜੱਗ ਕਰਦੇ ਸਨ, ਦੈਂਤ ਆ ਕੇ ਹਵਨ ਦੇ ਵਿੱਚ ਗਊ ਦਾ ਮਾਸ ਪਾ ਦਿਆ ਕਰਦੇ ਸਨ। ਇਸ ਤਰ੍ਹਾਂ ਉਹਨਾਂ ਦਾ ਜੱਗ ਸੰਪੂਰਨ ਨਹੀਂ ਸੀ ਹੁੰਦਾ, ਉਹਨਾਂ ਦੀ ਮਿਹਨਤ ਬੇਕਾਰ ਚਲੀ ਜਾਂਦੀ ਸੀ। ਆਖਿਰ ਵਸ਼ਿਸ਼ਟ ਜੀ ਦਸ਼ਰਥ ਦੇ ਦਰਬਾਰ ਵਿੱਚ ਗਏ। ਉਹਨਾਂ ਨੇ ਸਨਮਾਨ ਕੀਤਾ, ਸਿੰਘਾਸਨ 'ਤੇ ਬਿਠਾਇਆ, ਪੁੱਛਿਆ, ਰਿਸ਼ੀ ਜੀ ਕਿਸ ਤਰ੍ਹਾਂ ਆਏ ਹੋ, ਕੀ ਹੁਕਮ ਹੈ? ਹੁਕਮ ਭੇਜ ਦਿੰਦੇ, ਮੈਂ ਖੁਦ ਆ ਜਾਂਦਾ। ਉਹਨਾਂ ਨੇ ਸਾਰੀ ਵਾਰਤਾ ਕਹਿ ਸੁਣਾਈ, ਇਹ ਦੈਂਤ ਮੇਰਾ ਜੱਗ ਸੰਪੂਰਨ ਨਹੀਂ ਹੋਣ ਦਿੰਦੇ, ਮੈਂ ਧਿਆਨ ਸਾਧਨਾ ਵਿੱਚ ਬੈਠਦਾ ਹਾਂ, ਰੌਲਾ ਪਾਉਂਦੇ ਨੇ, ਮੈਂ ਦੁਖੀ ਹਾਂ, ਤੁਸੀਂ ਮੇਰੀ ਕੁਟੀਆ ਦੇ ਆਲੇ ਦੁਆਲੇ ਪਹਿਰਾ ਬਿਠਾ ਦਿਓ, ਮੈਂ ਕੁਝ ਦਿਨ ਧਿਆਨ ਸਾਧਨਾ ਕਰਨੀ ਹੈ, ਹਵਨ ਕਰਨਾ ਹੈ। ਦਸ਼ਰਥ ਨੇ ਕਿਹਾ ਠੀਕ ਹੈ, ਪੰਜਾਹ ਸਿਪਾਹੀ ਭੇਜ ਦੇਣਾ ਹਾਂ। ਵਸ਼ਿਸ਼ਟ ਜੀ ਕਹਿਣ ਲੱਗੇ, ਮੈਂ ਇਸ ਤਰ੍ਹਾਂ ਚਾਹੁੰਦਾ ਹਾਂ ਕਿ ਉਹਨਾਂ ਪੰਜਾਹ ਸਿਪਾਹੀਆਂ ਦਾ ਜਿਹੜਾ ਸਿਪਾਹ ਸਲਾਰ ਹੋਵੇ ਉਹ ਸ਼੍ਰੀ ਰਾਮ ਚੰਦਰ ਜੀ ਹੋਵੇ। ਇਸੇ ਤਰ੍ਹਾਂ ਹੋਇਆ, ਸ਼੍ਰੀ ਰਾਮ ਚੰਦਰ, ਲਛਮਣ ਤੇ ਸਿਪਾਹੀ ਰੱਖਿਆ ਕਰਦੇ ਰਹੇ ਤੇ ਵਸ਼ਿਸ਼ਟ ਜੀ ਜੱਗ ਕਰਦੇ ਰਹੇ। ਗੁਰੂ ਗੋਬਿੰਦ ਸਿੰਘ ਜੀ ਨੇ ਦਸਵੇਂ ਜਾਮੇ ਦੇ ਵਿੱਚ ਆਣ ਕੇ ਖਾਲਸੇ ਨੂੰ ਲਲਕਾਰਿਆ ਤੇ ਕਿਹਾ, ਹੁਣ ਅਸੀਂ ਐਸਾ ਜੱਗ ਨਹੀਂ ਕਰਨਾ ਜਿਸ ਦੀ ਰੱਖਿਆ ਵਾਸਤੇ ਹੱਥ ਦੂਜੇ ਅੱਗੇ ਫੈਲਾਉਣੇ ਪੈਣ। ਐਸੀ ਕੋਈ ਧਿਆਨ ਸਾਧਨਾ ਨਹੀਂ ਕਰਨੀ ਕਿ ਜਣਾ ਖਣਾ ਸਾਡੇ ਹੱਥੋਂ ਗੁੜਕਾ ਹੀ ਖੋਹ ਲਏ ਜਾਂ ਮਾਲਾ ਖੋਹ ਕੇ ਲੈ ਜਾਏ। ਮੈਂ ਨਹੀਂ ਚਾਹੁੰਦਾ, ਸੰਤ ਮੈਂ ਸੰਤ ਸਿਪਾਹੀ ਬਣਾਉਣਾ ਹੈ, ਜਿਹੜਾ ਮਾਲਾ ਖੋਹਣ ਵਾਸਤੇ ਆਏਗਾ ਉਹਦੇ ਹੱਥ ਤੋੜ ਦਿੱਤੇ ਜਾਣਗੇ ਕਿ ਇਹ ਜਣੇ ਖਣੇ ਅੱਗੇ ਆਪਣੀ ਰੱਖਿਆ ਵਾਸਤੇ ਫਰਿਆਦਾਂ ਕਰੋਗੇ। ਤੋ ਸਾਹਿਬ ਫਰਮਾਉਂਦੇ ਨੇ ਕਿ ਚੂੰ ਕਾਰ ਅੱਜ ਹਮ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਸ ਸ਼ਮਸ਼ੀਰ ਦਸਤ। ਇਸ ਤਰ੍ਹਾਂ ਸਿੱਖ ਨੂੰ ਸੰਤ ਵੀ ਬਣਾਇਆ, ਸਿਪਾਹੀ ਵੀ ਬਣਾਇਆ, ਲੜਾਕਾ ਵੀ ਬਣਾਇਆ, ਭੁਝੰਗੀ ਵੀ ਬਣਾਇਆ, ਕਰੁੰਡੀਆ ਸੱਪ ਵੀ ਬਣਾਇਆ ਤੇ ਪਿਆਰਿਓ ਹਮਦਰਦ ਵੀ ਬਣਾਇਆ। ਅੱਜ ਆਪ ਜੀ ਹਰ ਜਗ੍ਹਾ ਦੇ ਉੱਤੇ ਵੇਖ ਰਹੇ ਹੋ, ਆਲ ਵਰਲਡ ਦੇ ਉੱਤੇ, ਸਾਰੀ ਦੁਨੀਆ ਦੇ ਵਿੱਚ ਸਿੱਖਾਂ ਦਾ ਡੰਕਾ ਵੱਜ ਰਿਹਾ ਹੈ।
ਉੱਚੀ ਆਵਾਜ਼ ਮਾਂ ਪੜ੍ਹ।
ਸਿੱਖ ਕੌਮ ਨੂੰ ਹਰ ਪਾਸੇ ਸਲਾਹਿਆ ਜਾਂਦਾ ਹੈ ਔਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਸਿੱਖ ਕੌਮ ਹਰ ਜਗ੍ਹਾ 'ਤੇ ਆਪਣੀ ਚੜ੍ਹਾਈ ਦੇ ਨਾਲ ਜਿਉਂ ਰਹੀ ਹੈ। ਸੋ ਕੁਝ ਕੁ ਅਜੇ ਵੀ ਕਮੀਆਂ ਨੇ ਜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਹੀ ਪੂਰੀਆਂ ਕਰਨਗੇ। ਆਓ ਜੀ, ਇੱਥੇ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਦੋ ਕਹਾਣੀਆਂ ਦੇ ਕੇ ਸਿੰਘ ਦਾ ਮਤਲਬ ਆਪ ਜੀ ਨੂੰ ਸਮਝਾਇਆ ਹੈ, ਪਹਿਲਾ ਸੱਪ ਦੇ ਨਾਲ ਤੇ ਦੂਸਰਾ ਪਿਆਰਿਓ ਵਸ਼ਿਸ਼ਟ ਜੀ ਦੀ ਆਪਣਾ ਹਵਨ ਦੇ ਨਾਲ। ਹੁਣ ਇੱਥੇ ਤੀਜੀ ਜਗ੍ਹਾ ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਤੇ ਤਿਆਰ ਬਰ ਤਿਆਰ ਸ਼ਸਤਰਧਾਰੀ ਬਣਾਇਆ, ਆਪ ਜੀ ਨਿਤਨੇਮ ਕਰਦੇ ਹੋ, ਤਲਵਾਰ ਆਪਦੇ ਕੋਲ ਹੈ, ਅਗਰ ਕਿਸੇ ਅਬਲਾ ਦੇ ਉੱਤੇ ਕੋਈ ਹਮਲਾ ਕਰਦਾ ਹੈ, ਕਿਸੇ ਗਰੀਬ ਤੇ ਹਮਲਾ ਕਰਦਾ ਹੈ ਤੇ ਨਿਤਨੇਮ ਛੱਡ ਕੇ ਪਿਆਰੇ ਉਹਦੀ ਰੱਖਿਆ ਕਰਨ ਵਾਸਤੇ ਤਲਵਾਰ ਚੁੱਕਣ ਦਾ ਅਧਿਕਾਰ ਵੀ ਸਤਿਗੁਰਾਂ ਨੇ ਦਿੱਤਾ। ਸੋ ਇਹ ਸੀ ਪਿਆਰਿਓ ਅੱਜ ਦੀ ਵਿਚਾਰ ਚਰਚਾ, ਸੱਪ, ਰਿਸ਼ੀ ਅਤੇ ਖਾਲਸਾ। ਇਹ ਆਪ ਜੀ ਆਸ ਹੈ ਕਿ ਬਹੁਤ ਵਧੀਆ ਢੰਗ ਦੇ ਨਾਲ ਸਰਵਣ ਕਰੋਗੇ ਔਰ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋਗੇ। ਸਾਡੇ ਵਾਸਤੇ ਆਪ ਜੀ ਦੀਆਂ ਇਹੀ ਅਸੀਸਾਂ ਨੇ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।